ਹੋਰ ਵੀ ਲੋਕ ਸਾਡੇ ਨਾਲ ਆਉਣਗੇ।
Sovereignty ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ।
ਅੱਜ ਇਸ ਚੀਜ਼ ਦੀ ਲੋੜ ਹੈ, ਮੈਂ ਤਾਂ ਇਹ ਮੰਗ ਕਰਾਂਗਾ ਕਿ ਸਾਨੂੰ ਪਿੰਡਾਂ 'ਚ ਜ਼ਰੂਰ ਜਾਣਾ ਚਾਹੀਦਾ ਹੈ।
ਅੱਜ ਅਸੀਂ ਪਹੁੰਚਿਆ ਪਾਤੜਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਇੱਕ ਧੜੇ ਦੀ ਮੀਟਿੰਗ ਹੋ ਰਹੀ ਹੈ।
ਸਾਡੇ ਇਸ ਇਲਾਕੇ ਦੀਆਂ ਬੜੀਆਂ ਗੱਲਾਂ ਨੇ ਕਰਨ ਵਾਲੀਆਂ, ਪਰ ਅੱਜ ਵਕਤ ਨਹੀਂ, ਨਾ ਹੀ ਟਾਈਮ ਹੈ ਗੱਲ ਕਰਨ ਦਾ।
ਇਸ ਮੀਟਿੰਗ ਦੇ ਵਿੱਚ ਕੀ ਵਿਚਾਰਾਂ ਹੋਈਆਂ ਨੇ, ਕੀ ਵਿਉਂਤਬੰਦੀ ਹੋ ਰਹੀ ਹੈ, ਕੀ ਪ੍ਰਤੀਕਰਮ ਹੋ ਰਹੇ ਨੇ, ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ।
ਮੈਂ ਇੱਕ ਵਾਰ ਫੇਰ ਸਭ ਤੋਂ ਜ਼ਿਆਦਾ ਜਿਹੜੀ ਆ ਸੰਗਤ ਆਈ ਹੈ।
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਮੀਟਿੰਗ ਦੇ ਵਿੱਚ।
ਸਰਦਾਰ ਜਗਮੀਤ ਸਿੰਘ ਜੀ ਹਰਿਆਊ, ਜੋ ਪੀਏਸੀ ਕਮੇਟੀ ਦੇ ਮੈਂਬਰ ਵੀ ਨੇ ਤੇ ਯੂਥ ਦੇ ਕੋਰ ਕਮੇਟੀ ਦੇ ਮੈਂਬਰ ਨੇ, ਉਹ ਸਟੇਜ ਤੇ ਆਉਣ ਤੇ ਆਪਣੀ ਗੱਲ ਕਹਿਣ। ਹਰਿਆਊ ਸਾਹਿਬ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਹਲਕਾ ਸਤਰਾਣਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ core committee member Shri N K Sharma ji, ਉਹਨਾਂ ਦੇ ਨਾਲ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਰਾਜੂ ਖੰਨਾ ਜੀ, ਸਾਡੇ ਵੱਡੇ ਵੀਰ, ਤੇ ਅੱਜ ਦਾ ਜੋ ਇਹ ਸਾਡੇ ਹਲਕੇ ਦਾ ਇਕੱਠ ਹੈ, ਬਾਬੂ ਕਬੀਰ ਦਾਸ ਜੀ ਦੀ ਰਹਿਨੁਮਾਈ ਹੇਠ ਹੋਇਆ ਹੈ, ਤੇ ਉਹਨਾਂ ਦੇ ਨਾਲ ਮੇਰਾ ਛੋਟਾ ਵੀਰ ਅੰਮ੍ਰਿਤਪਾਲ ਸਿੰਘ ਲੰਗ, ਯੂਥ ਜ਼ਿਲ੍ਹਾ ਪ੍ਰਧਾਨ ਪਟਿਆਲਾ, ਉਹ ਵੀ ਪਹੁੰਚੇ ਨੇ। ਤੁਹਾਡਾ ਸਾਰਿਆਂ ਦਾ ਇੱਥੇ ਆਇਆ ਤੇ ਅਸੀਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਹਜੇ ਪਰਸੋਂ ਮੀਟਿੰਗ ਹੋਈ ਸੀ, ਸ਼ਰਮਾ ਜੀ ਨਾਲ ਗੱਲ ਹੋਈ ਸੀ ਕਿ ਆਪਾਂ ਸਾਰੇ ਹਲਕਿਆਂ ਦੇ ਵਿੱਚ ਜਾ ਕੇ ਮੈਸੇਜ ਲਾਉਣਾ ਹੈ ਤੇ ਜਾ ਕੇ ਵਰਕਰਾਂ ਨਾਲ ਮਿਲਣਾ, ਤਾਂ ਕਿ ਉਹਨਾਂ ਨੂੰ ਆਪਾਂ ਲਾਮਬੰਦ ਵੀ ਕਰੀਏ ਤੇ ਆਪਣੀ ਗੱਲ ਵੀ ਰੱਖੀਏ। ਸਾਡੇ ਬਹੁਤ ਹੀ ਛੋਟੇ ਸੱਦੇ ਤੇ, ਮੈਸੇਜ ਤੇ, ਫੋਨ ਤੇ ਅੱਜ ਤੁਸੀਂ ਐਡੀ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ। ਇੱਕ ਇੱਕ ਤੁਹਾਡਾ ਚੱਲਿਆ ਕਦਮ ਪਾਰਟੀ ਦੇ ਸਿਰ ਮੱਥੇ ਹੈ, ਕਿਉਂਕਿ ਇਹੀ ਚੱਲਿਆ ਕਦਮ ਅੱਗੇ ਜਾ ਕੇ ਪਾਰਟੀ ਨੂੰ ਜਿਉਂਦਾ ਕਰੂਗਾ। ਤੁਹਾਡਾ ਸਾਰਿਆਂ ਦਾ ਬੜੇ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜੋ ਅੱਜ ਦਾ ਏਜੰਡਾ ਏਜੰਡਾ ਹੈ, ਮੇਰੇ ਤੋਂ ਪਹਿਲਾਂ ਬੋਲਦੇ ਸਾਰੇ ਲੀਡਰ ਸਾਹਿਬਾਨ ਨੇ ਦੱਸਿਆ ਕਿ ਚੌਵੀ ਤਰੀਕ ਨੂੰ ਦਸ ਵਜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਨਮ ਸ਼ਤਾਬਦੀ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ ਹੈ, ਤਾਂ ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਵੱਧ ਤੋਂ ਵੱਧ ਸੰਗਤ ਤੇ ਖਾਸ ਕਰਕੇ ਨੌਜਵਾਨਾਂ ਨੂੰ ਲੈ ਕੇ ਜਾਈਏ, ਤਾਂ ਕਿ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਦੀ ਜੀਵਨੀ ਬਾਰੇ ਉਹਨਾਂ ਨੂੰ ਵੀ ਪਤਾ ਲੱਗੇ ਕਿਸ ਪ੍ਰਕਾਰ ਉਹਨਾਂ ਨੇ ਅਕਾਲੀ ਦਲ, ਜੋ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਹਾਲਾਤ ਸੀਗੇ, ਸਾਨੂੰ ਕਦੇ ਰਾਜ ਚ ਆਇਆਂ ਨੂੰ ਵੀ ਰਾਜ ਨਹੀਂ ਕਰਨ ਦਿੱਤਾ। ਜਦੋਂ ਲੋਕ ਸਾਨੂੰ ਚੁਣ ਕੇ ਭੇਜਦੇ ਸੀ ਉਦੋਂ ਵੀ ਕਦੇ ਐਮਰਜੈਂਸੀ ਲਾਤੀ, ਕਿਸੇ ਨਾ ਕਿਸੇ ਤਰੀਕੇ ਸਾਡੀ ਸਰਕਾਰ ਤੋੜ ਦਿੱਤੀ। ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜੀ ਸ਼ਖਸੀਅਤਾਂ ਨੇ ਹਾਰ ਨਹੀਂ ਮੰਨੀ, ਪੰਜਾਬ ਦੇ ਪ੍ਰਤੀ ਵਫਾਦਾਰ ਰਹੇ, ਉਹਨਾਂ ਵਿੱਚੋਂ ਸਭ ਤੋਂ ਉੱਚਾ ਨਾਮ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਸੀ। ਸੋ ਉਹਨਾਂ ਤੋਂ ਸੇਧ ਲੈਣ ਦੀ ਤੇ ਆਪਣੇ ਬੱਚਿਆਂ ਨੂੰ ਸੇਧ ਦੇਣ ਦੀ ਆਪਾਂ ਨੂੰ ਲੋੜ ਹੈ। ਕੁਝ ਗੱਲਾਂ ਮੈਂ ਅੱਜ ਦੇ ਹਾਲਾਤ ਨਾਲ ਵੀ ਜੋੜਦਾ ਕਿ ਜੇ ਆਪਾਂ ਇੰਨੇ ਔਖੇ ਸਮੇਂ ਦੇ ਵਿੱਚੋਂ ਲੰਘ ਕੇ, ਜਦੋਂ ਸਾਡੇ ਲੀਡਰਾਂ ਨੂੰ ਇਲੈਕਸ਼ਨ ਹੀ ਨਹੀਂ ਸੀ ਲੜਨ ਦਿੱਤਾ ਜਾਂਦਾ, ਜੇ ਕੋਈ ਕਾਗਜ਼ ਭਰਦਾ ਸੀ ਤਾਂ ਉਹਨਾਂ ਦਾ ਕਤਲ ਵੀ ਕਰ ਦਿੱਤਾ ਜਾਂਦਾ ਸੀ। ਇਹੋ ਜਿਹੇ ਹਾਲਾਤਾਂ 'ਚ ਸ਼੍ਰੋਮਣੀ ਅਕਾਲੀ ਦਲ ਲੰਘਿਆ। ਪਰ ਅੱਜ ਬੜਾ ਦੁੱਖ ਹੁੰਦਾ ਹੈ ਕਿ ਬਾਹਰਲੀਆਂ ਏਜੰਸੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥ ਨੂੰ ਕਮਜ਼ੋਰ ਕਰਨ ਲਈ ਆਪਣੀ ਤਾਕਤ ਅਜਮਾਇਸ਼ ਕਰਨ, ਪਰ ਜਦੋਂ ਅੰਦਰੂਨੀ ਸਾਡੇ ਲੋਕ ਵੀ ਉਹਨਾਂ ਨਾਲ ਰਲ ਜਾਂਦੇ ਨੇ, ਉਹਨਾਂ ਦੀ ਇਸ ਸਾਜ਼ਿਸ਼ ਦਾ ਹਿੱਸਾ ਬਣ ਜਾਂਦੇ ਨੇ, ਸਟੇਟ ਦਾ ਟੂਲ ਬਣ ਜਾਂਦੇ ਨੇ, ਤਾਂ ਮਨ ਨੂੰ ਬਹੁਤ ਵੱਡਾ ਦੁੱਖ ਹੁੰਦਾ ਹੈ ਇੱਕ ਨੌਜਵਾਨ ਦੇ ਤੌਰ ਤੇ, ਕਿਉਂਕਿ ਅਸੀਂ ਸਿਰਫ ਤੇ ਸਿਰਫ ਉਸ ਪਾਰਟੀ ਨੂੰ ਸਮਰਪਿਤ ਹਾਂ ਜਿਹਦਾ ਪੰਜਾਬ ਤੋਂ ਬਾਹਰ ਨਿਕਲ ਕੇ ਕੋਈ ਇੰਟਰਸਟ ਨਹੀਂ ਹੈ, ਨਾ ਹਰਿਆਣੇ 'ਚ, ਨਾ ਦਿੱਲੀ 'ਚ, ਨਾ ਹਿਮਾਚਲ 'ਚ, ਨਾ ਕਿਸੇ ਭਾਰਤ ਦੀ ਹੋਰ ਸਟੇਟ 'ਚ। ਉਹਨਾਂ ਨੇ ਸਿਰਫ ਤੇ ਸਿਰਫ ਕੰਮ ਕਰਨਾ ਹੈ ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਡਿਵੈਲਪਮੈਂਟ ਲਈ। ਹਰ ਟਾਈਮ ਉਹਨਾਂ ਦੇ ਮਨ 'ਚ ਇੱਕੋ ਭਾਵਨਾ ਹੈ, ਪਰ ਉਹਨੂੰ ਜੋ ਸੈਂਟਰ ਦੀਆਂ ਧਿਰਾਂ ਨੇ ਢਾਹ ਲਾਉਣਾ ਚਾਹੁੰਦੀਆਂ ਨੇ, ਕਿਉਂਕਿ ਓਨਾ ਚਿਰ ਉਹਨਾਂ ਦੇ ਆਪਦੇ ਪੈਰ ਨਹੀਂ ਲੱਗਦੇ ਜਿੰਨਾ ਚਿਰ ਇੱਕ ਤਕੜੀ ਖੇਤਰੀ ਧਿਰ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੋਵੇ। ਸੋ ਕੋਈ ਗੱਲ ਨਹੀਂ, ਅੱਜ ਸਮਾਂ ਮਾੜਾ ਹੈ। ਕਈ ਵਾਰ ਕੀ ਹੁੰਦਾ ਹੈ, ਜਦੋਂ ਕੋਈ ਜਹਾਜ਼ ਸਮੁੰਦਰ ਦੇ ਵਿੱਚ ਉਤਰਦਾ ਹੈ ਤਾਂ ਮੌਸਮ ਬੜਾ ਖਰਾਬ ਹੋ ਜਾਂਦਾ ਹੈ, ਤਾਂ ਜਦੋਂ ਕੋਈ ਹੋਰ ਬੇੜਾ ਕੋਲੋਂ ਲੰਘਦਾ ਹੈ ਤਾਂ ਹਰ ਕਿਸੇ ਦਾ ਜੀ ਕਰਦਾ ਮੈਂ ਆਪਣੇ ਨੁਕਸਾਨੇ ਬੇੜੇ ਨੂੰ ਛੱਡ ਕੇ ਦੂਜੇ 'ਚ ਛਾਲ ਮਾਰ ਦਿਆਂ, ਕਿਤੇ ਮੈਂ ਵੀ ਨਾ ਡੁੱਬ ਜਾਂ। ਅੱਜ ਉਹ ਛਾਲ ਮਾਰਨ ਵਾਲਿਆਂ ਨੇ ਆਪਣੀ ਅਸਲੀਅਤ ਦੱਸਤੀ ਹੈ, ਆਪਣੀ ਕਮਜ਼ੋਰੀ ਦੱਸਤੀ ਹੈ। ਤੁਹਾਡਾ ਮੈਂ ਦੋਵੇਂ ਹੱਥ ਜੋੜ ਕੇ ਸਾਰਿਆਂ ਦੇ ਚਰਨਾਂ ਵਿੱਚ ਪ੍ਰਣਾਮ ਕਰਦਾ ਕਿ ਤੁਸੀਂ ਔਖੀ ਘੜੀ ਦੇ ਵਿੱਚ ਵੀ ਪਾਰਟੀ ਨਾਲ ਖੜੇ ਹੋ ਤੇ ਇੱਕ ਮੈਸੇਜ ਲੱਗਦਾ ਤੁਹਾਨੂੰ, ਤੁਸੀਂ ਆਪਣੇ ਸਾਰੇ ਕੰਮਕਾਰ ਛੱਡ ਕੇ ਪਾਰਟੀ ਦੀ ਮਜ਼ਬੂਤੀ ਲਈ ਇੱਥੇ ਪਹੁੰਚਦੇ ਹੋ। ਸੋ ਤਗੜੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ।
ਇਹ ਸਮਾਂ ਇਹਨੇ ਲੰਘ ਜਾਣਾ, ਇਦੋਂ ਵੀ ਮਾੜੇ ਦੌਰ ਵੇਖੇ ਨੇ। ਪਾਰਟੀ ਨੇ ਦੁਬਾਰਾ ਸੁਰਜੀਤ ਹੋਣਾ, ਤੁਹਾਡੇ ਹੀ ਮਿਹਨਤ ਸਦਕਾ ਹੋਣਾ। ਇੱਕ ਗੱਲ ਮੈਂ ਸ਼ਰਮਾ ਜੀ ਨੂੰ ਜ਼ਰੂਰ ਕਹਿਣਾ ਚਾਹਾਂਗਾ, ਕਿਉਂਕਿ ਜਿੰਨੇ ਇੱਥੇ ਵਰਕਰ ਬੈਠੇ ਨੇ ਤੁਹਾਡੀ ਲੋਕ ਸਭਾ ਦੇ ਵਿੱਚ, ਇਹਨਾਂ ਨੇ ਆਪਣਾ ਦਿਲੋਂ ਜਾਨ ਤੋਂ ਮਿਹਨਤ ਕੀਤੀ ਹੈ, ਪਰ ਕਈ ਵਾਰ ਰੋਸ ਆ ਜਾਂਦਾ ਹੈ ਕਿ ਅਸੀਂ ਕੰਮ ਕਰਦੇ ਹਾਂ, ਸਾਨੂੰ ਪਿੱਛੇ ਧੱਕਿਆ ਜਾਂਦਾ ਹੈ। ਸ਼ਰਮਾ ਜੀ, ਤੁਸੀਂ ਵੱਡੇ ਪਲੇਟਫਾਰਮ ਤੇ ਇੱਕ ਮੈਰਿਟ ਦੇ ਆਧਾਰ ਤੇ, ਕਿਸੇ ਦੀ ਬੂਥ ਦੀ ਪਰਫਾਰਮੈਂਸ ਤੇ, ਮੇਰੇ ਵਰਗਾ ਅਹੁਦਾ ਲੈ ਲੈਂਦਾ ਸਟੇਟ ਦਾ, ਚੰਡੀਗੜ੍ਹ ਘੁੰਮਦਾ, ਚਾਰ ਫੋਟੋਆਂ ਕਰਾ ਕੇ ਆਪਣੇ ਆਪ ਨੂੰ ਵੱਡਾ ਲੀਡਰ ਮੰਨ ਲੈਂਦਾ। ਪਰ ਨਹੀਂ, ਐਵੇਂ ਪਾਰਟੀ ਨਹੀਂ ਚੱਲਣੀ। ਜਿੰਨੀਆਂ ਮਰਜ਼ੀ ਫੋਟੋਆਂ ਕਰਾ ਲਈਏ, ਜਿੰਨੀਆਂ ਮਰਜ਼ੀ ਖਬਰਾਂ ਲਵਾਈ ਜਾਈਏ। ਕਦਰ ਕਰਨ ਦੀ ਲੋੜ ਹੈ ਜੀ ਆਪਾਂ ਨੂੰ ਇਹਨਾਂ ਦੇ ਇੱਕ ਇੱਕ ਜੋ ਸਾਡਾ ਪਰਿਵਾਰ ਸਾਡੇ ਨਾਲ ਜੁੜਿਆ ਹੈ, ਇਹਨਾਂ ਦਾ ਆਪਾਂ ਇੱਜ਼ਤ ਮਾਣ ਹਰ ਟਾਈਮ ਬਹਾਲ ਕਰੀਏ, ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਪਹੁੰਚੀਏ, ਤਾਂ ਕਿ ਲੋਕ ਕਹਿਣ ਕਿ ਇਹਨਾਂ ਦੇ ਪਿੱਛੇ ਕੋਈ ਆਉਂਦਾ ਜੇ ਕਿਤੇ ਜਾਂਦੇ ਨੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਨੂੰ ਇੱਕ ਬੇਨਤੀ ਹੋਰ ਕਰਦਾ ਕਿ ਅੱਜ ਸ਼ਰਮਾ ਜੀ, ਰਾਜੂ ਖੰਨਾ ਜੀ, ਸਾਡੇ ਬਾਬੂ ਕਬੀਰ ਦਾਸ ਜੀ ਸਾਡੇ ਵਿੱਚ ਬੈਠੇ ਨੇ, ਆਪਾਂ ਇਹਨਾਂ ਨੂੰ ਵਿਸ਼ਵਾਸ ਦਵਾਈਏ ਕਿ ਅਸੀਂ ਸਦਾ ਇਸ ਪਾਰਟੀ ਦੇ ਨਾਲ ਖੜੇ ਹਾਂ ਤੇ ਹਮੇਸ਼ਾ ਜੂਝਦੇ ਰਵਾਂਗੇ। ਮੈਂ ਇੱਕ ਜੈਕਾਰਾ ਲਾਉਂਗਾ, ਜੈਕਾਰਾ ਦੋਵੇਂ ਹੱਥ ਖੜੇ ਕਰਕੇ ਤੁਸੀਂ ਜਵਾਬ ਦਿਓ, ਤਾਂ ਕਿ ਆਪਾਂ ਸ਼ਰਮਾ ਜੀ ਨੂੰ, ਸਾਡੇ ਰਾਜੂ ਖੰਨਾ ਜੀ ਨੂੰ ਭੇਜ ਸਕੀਏ, ਤਾਂ ਕਿ ਉੱਪਰ ਜਾ ਕੇ ਪਾਰਟੀ ਦੇ ਜੋ ਵਾਰ ਰੂਮ ਜਿੱਥੇ ਲੜਾਈ ਚੱਲ ਰਹੀ ਹੈ, ਜਿੱਥੋਂ ਪਲਾਨ ਬਣਦਾ ਹੈ, ਸਾਡੇ ਵੱਡੇ ਲੀਡਰ ਸਾਹਿਬਾਨ ਨੇ ਉੱਥੇ ਜਾ ਕੇ ਦੱਸ ਦੇਣ ਕਿ ਹਲਕਾ ਸ਼ੁਤਰਾਣਾ ਜਿਵੇਂ ਪੁਰਾਣਾ ਪੰਥਕ ਸੀ ਤੇ ਅੱਜ ਵੀ ਉਵੇਂ ਪੰਥਕ ਹੈ। ਇਹ ਮੈਸੇਜ ਆਪਣਾ ਉੱਥੇ ਪਹੁੰਚਾਉਣਾ ਆਪਾਂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।